ਉਹ ਸੱਚਾ ਮੇਰੇ ਲੱਗਾ ਹੀ ਆ ਡੈਡੀ।
ਹਾਂਜੀ ਮਾਤਾ ਜੀ, ਕੀ ਨਾਮ ਜੀ?
ਚਰਨਜੀਤ ਕੌਰ।
ਅੱਛਾ ਜੀ, ਤੁਸੀਂ ਰਣਜੀਤ ਦੇ ਕੀ ਲੱਗਦੇ?
ਮੈਂ ਮੰਮੀ ਰਣਜੀਤ ਦੀ।
ਅੱਛਾ ਜੀ।
ਹਾਂਜੀ ਹਾਂ।
ਜਿਹੜੀ ਇਹ ਘਟਨਾ ਹੋਈ ਹੈਗੀ ਆ ਕਤਲ ਦੀ, ਇਹਦੇ ਵਿੱਚ ਕੀ ਕਹਿਣਾ ਚਾਹੁੰਦੇ ਤੁਸੀਂ?
ਹਾਂਜੀ, ਇਹਦੇ ਵਿੱਚ ਇਦਾਂ ਵੀ ਇਹਨਾਂ ਦਾ ਆਪਸ ਵਿੱਚ ਸਾਲ ਹੀ ਹੋ ਗਿਆ ਸੀ ਗੱਲ ਚੱਲਦੀ ਨੂੰ। ਕਿਰਨਪ੍ਰੀਤ ਕਹਿੰਦੀ ਸੀ, ਕਿਰਨਦੀਪ ਉਹਦਾ ਨਾਂ, ਉਹ ਕਹਿੰਦੀ ਸੀ ਵੀ ਮੈਨੂੰ ਕਿਰਨ ਦਾ ਹੀ ਇਕੱਲਾ ਨਾਂ ਦਾ ਪਤਾ, ਸਾਰੇ ਦਾ ਨਹੀਂ। ਵੀ ਉਹ ਕਹਿੰਦੀ ਸੀ ਮੈਂ ਤੇਰੇ ਨਾਲ ਵਿਆਹ ਕਰਾਉਂਗੀ। ਤੇ ਇਹਦਾ ਡੈਡੀ ਛੇ ਮਹੀਨੇ ਰਹਿ ਕੇ ਆਇਆ ਸੀ ਕੈਨੇਡਾ ਇਹਦੇ ਕੋਲ, ਰਣਜੀਤ ਕੋਲ। ਉਹਨੇ ਟਿਕਟ ਵੀ ਆਪਦੇ ਕੋਲੋਂ ਲਾ ਕੇ ਉਹਨੂੰ ਫਿਰ ਇੱਧਰ ਇੰਡੀਆ ਭੇਜਿਆ ਸੀਗਾ। ਤੇ ਉਹ ਵਿੱਚ ਰਿਸ਼ਤਾ ਨਹੀਂ ਸੀ ਇਹਨਾਂ ਦਾ ਹੋਣ ਦਿੰਦਾ। ਤੇ ਇਹਨਾਂ ਨੇ ਦੋਵਾਂ ਨੇ ਕੋਈ ਸਲਾਹ ਕਰਕੇ ਤੇ ਉਹ ਇਹਨੂੰ ਮਰਵਾਇਆ ਹੈ ਇਹਦੇ ਕੋਲ, ਇਹਨੇ ਕਿਰਨਪ੍ਰੀਤ ਨੇ।
ਅੱਛਾ ਜੀ।
ਕਿਰਨਦੀਪ ਆਖਰ ਕਿਰਨ ਆ ਉਹਦਾ ਨਾਂ।
ਠੀਕ ਹੈ।
ਹਾਂਜੀ ਹਾਂ।
ਤੇ ਕਿੰਨਾ ਚਿਰ ਹੋ ਗਿਆ ਸੀ ਇਹਨਾਂ ਦੇ ਰਿਲੇਸ਼ਨ ਨੂੰ?
ਸਾਲ ਹੋ ਗਿਆ ਤੁਹਾਨੂੰ ਦੱਸਣ ਡਏ।
ਅੱਛਾ ਜੀ।
ਹਾਂਜੀ, ਆ ਕੇ ਜਦੋਂ ਕੈਨੇਡਾ ਉਦੋਂ ਕਹਿੰਦਾ ਹੁੰਦਾ ਆਸਟ੍ਰੇਲੀਆ ਮੈਂ ਲੱਭੀ ਆ ਕੁੜੀ, ਮੈਂ ਉਹਦੇ ਨਾਲ ਵਿਆਹ ਕਰਾਉਣਾ। ਇਹ ਗੱਲ ਕਰਦੀ ਫੋਨ ਤੇ ਉਹਦੇ ਨਾਲ।
ਤੁਹਾਡੇ ਘਰੇ ਵੀ ਆਈ ਉਹ ਕੁੜੀ?
ਨਹੀਂ, ਘਰੇ ਨਹੀਂ ਆਈ ਅਜੇ, ਨਹੀਂ ਆਈ, ਇੰਡੀਆ ਨਹੀਂ ਆਈ।
ਅੱਛਾ।
ਬਾਕੀ ਇਹਦੀ ਫੋਟੋ ਉਹਨੇ ਇੱਥੇ ਟੇਟੂ ਛਪਾਇਆ ਆ ਰਣਜੀਤ ਨੇ, ਤੇ ਉਹ ਤਾਂ ਗੁਣੀ ਉਹ ਤੇ ਗਾਉਂਦਾ ਰਹਿੰਦਾ ਹੁੰਦਾ ਸੀਗਾ, ਤੇ ਉਹ ਵੀ ਫੋਨ ਕਰਦੀ ਸੀ, ਮੇਰੇ ਨਾਲ ਵੀ ਗੱਲ ਕਰਦੀ ਹੁੰਦੀ ਰਣਜੀਤ ਦੇ ਫੋਨ ਤੋਂ।
ਹੂੰ।
ਤੇ ਫੇਰ ਜਿੱਦਣ ਉਹ ਮੁੱਕਾ ਉਦਣ ਵੀ ਮੈਨੂੰ ਫੋਨ ਉਹਦਾ ਆਇਆ, ਮੇਰਾ ਡੈਡੀ ਇਦਾਂ ਹੋ ਗਿਆ, ਮਾਰਤਾ ਆ ਜਿੱਦਾਂ ਕਿੱਦਾਂ।
ਅੱਛਾ, ਕੁੜੀ ਨੇ ਤੁਹਾਨੂੰ ਫੋਨ ਕੀਤਾ?
ਹਾਂਜੀ, ਸਾਨੂੰ ਕੀ ਪਤਾ, ਸਾਨੂੰ ਕੋਈ ਪਤਾ ਥੋੜੀ ਸੀਗਾ।
ਅੱਛਾ ਜੀ।
ਉਹਨੇ ਦੱਸਿਆ ਸਾਨੂੰ।
ਕੀ ਉਹਨੇ ਕੀ ਕਿਹਾ?
ਉਹਨੇ ਕਿਹਾ ਮੇਰੇ ਡੈਡੀ ਬਾਠ ਨੇ ਮਾਰਤਾ।
ਅੱਛਾ।
ਹਾਂਜੀ ਹਾਂ, ਇਦਾਂ ਪਿਆ।
ਤੇ ਇਹਦੇ ਨਾਲ ਰਣਜੀਤ ਦੇ ਨਾਲ ਜਿਹੜਾ ਇੱਕ ਲੜਕਾ ਹੋਰ ਹੈਗਾ ਵਾ, ਉਹ ਕੌਣ ਹੈਗਾ?
ਉਹੀ ਸਾਡਾ ਪੁੱਤ ਆਇਆ ਬੁੱਲ, ਉਹਦਾ ਨਾਂ ਤਾਂ ਬਲਜਿੰਦਰ ਸਿੰਘ ਹੈ, ਬੁੱਲੀ ਇਹ ਕਹਿੰਦਾ ਹੁੰਦਾ ਸੀ ਲਾਡ ਨਾਲ ਰਣਜੀਤ। ਉਹ ਹੀ ਉਹਨੂੰ ਨਾਲ ਲੈ ਗਿਆ, ਉਹਨੂੰ ਪਤਾ ਨਹੀਂ ਸੀ ਵੀ ਕਿੱਥੇ ਚੱਲਿਆ, ਕਹਿੰਦਾ ਆਪਾਂ ਚੰਡੀਗੜ੍ਹ ਜਾਣਾ, ਚਲੇ ਗਿਆ ਕਿਤੇ ਇੱਥੇ। ਤੇ ਹੁਣ ਮੈਨੂੰ ਉਹ ਨਿੱਕ ਫਸ ਗਿਆ ਵਿਚਾਰਾ, ਉਹਦਾ ਦੋਸ਼ ਹੈ ਨਹੀਂ ਕੋਈ ਵੀ।
ਤੇ ਹੁਣ ਰਣਜੀਤ ਕਿੱਥੇ ਆ? ਤੁਹਾਡੇ ਨਾਲ ਹੋਈ ਗੱਲ ਕੋਈ?
ਨਾ, ਸਾਡੇ ਨਾਲ ਕੋਈ ਗੱਲ ਨਹੀਂ ਹੋਈ। ਕਹਿੰਦਾ ਮੈਂ ਬਾਹਰ, ਮੈਨੂੰ ਕਹਿੰਦਾ ਟੈਚੀ ਟੂਚੀ ਆਪਦਾ ਲੈ ਗਿਆ, ਕਹਿੰਦਾ ਮੈਂ ਬਾਹਰ ਚੱਲਿਆ ਆਂ। ਅੱਗੇ ਇੱਕ ਦਿਨ ਇੱਕ ਦਿਨ ਫੋਨ ਆਇਆ ਆ ਪਰਸੋਂ ਰਾਤ ਨੂੰ, ਤੇ ਮੈਂ ਮੈਨੂੰ ਵੀ ਨੂੰ ਮੈਂ ਉਹਦੇ ਨਾਲ ਲੜੀ ਗਈ ਆ, ਮੈਨੂੰ ਪੁੱਛਿਆ ਨਹੀਂ ਵੀ ਤੂੰ ਕਿੱਥੇ ਆ ਕਿੱਥੇ ਨਹੀਂ, ਹਨਾ।
ਕਿੰਨੇ ਦਿਨ ਹੋ ਗਏ?
ਮੈਂ ਉਹਨੂੰ ਕਿਹਾ ਵੀ ਤੂੰ ਕੀ ਗੱਲ ਕਰਕੇ ਗਿਆ ਨੇ, ਉਹਨੂੰ ਨਿੱਕ ਫਸਾ ਗਿਆ ਬਸ ਆਹ ਮੈਂ ਉਹਦੇ ਨਾਲ ਲੜੀ ਗਈ ਹਾਂ। ਤੇ ਹੋਰ ਮੈਨੂੰ ਇੰਨਾ ਨਹੀਂ ਦਿਮਾਗ ਨੇ ਕੰਮ ਕੀਤਾ ਵੀ ਉਹਨੂੰ ਪੁੱਛਾਂ ਵੀ ਤੂੰ ਕਿੱਥੇ ਆ।
ਪੁਲਿਸ ਘਰੇ ਵੀ ਆਈ ਸੀ ਤੁਹਾਡੇ?
ਹਾਂਜੀ, ਸਾਡੇ ਘਰੇ ਆਈ ਕੱਲ ਪੁਲਿਸ।
ਇਹ ਲੱਭ ਉਹਨਾਂ ਨੇ ਪੁੱਛ ਕੇ ਆਹ ਹੀ ਕੀਤੀ ਆ ਵੀ ਇਹ ਬੰਦਾ ਮਾਰ ਆਇਆ, ਕਤਲ ਕਰ ਆਇਆ।
ਉਹਨਾਂ ਨੇ ਕੀ ਪੁੱਛਗਿੱਛ ਕੀਤੀ ਕੁਛ?
ਉਹਨਾਂ ਨੇ ਵੀ ਕਿਹਾ ਵੀ ਕਿਹਦੇ ਵੱਲੋਂ ਆ ਜਾਂ ਕਿੱਦਾਂ ਉਹਨੇ, ਹੋਰ ਨਾ ਉਹਨਾਂ ਬਹੁਤੀ ਗੱਲ ਹੀ ਨਹੀਂ ਕੋਈ ਕੀਤੀ।
ਰਣਜੀਤ ਪਹਿਲਾਂ ਵੀ ਇੱਧਰ ਜਾਂਦਾ ਸੀ ਲੁਧਿਆਣੇ ਵਾਲੀ ਸਾਈਡ ਤੇ?
ਉਹ ਤੇ ਸਾਰੇ ਸਾਰੇ ਜਾਂਦਾ ਹੁੰਦਾ ਸੀਗਾ।
ਅੱਛਾ ਜੀ।
ਸਾਰੇ ਤੁਰਿਆ ਫਿਰਦਾ ਸੀ ਉਹ, ਜਦੋਂ ਦਾ ਆਇਆ ਆ ਸਾਰੇ ਮਿਲਦਾ ਗਿਲਦਾ ਸੀ, ਆਪਣੇ ਦੋਸਤਾਂ ਮਿੱਤਰਾਂ ਨੂੰ ਮਿਲਦਾ ਸੀ, ਚੰਡੀਗੜ੍ਹ ਜਾਂਦਾ ਸੀ। ਉਹ ਕਿਹੜਾ ਘਰ ਰਹਿੰਦਾ ਸੀਗਾ।
ਹੁਣ ਤੁਸੀਂ ਕੀ ਕਹਿੰਦੇ ਆ, ਚਾਹੁੰਦੇ ਆ?
ਹੁਣ ਅਸੀਂ ਕਹਿੰਦੇ ਆ ਵੀ ਜਿਹੜਾ ਸਾਡਾ ਨਿੱਕਾ ਆ, ਉਹ ਤੇ ਨਾ ਕੋਈ ਕਾਰਵਾਈ ਹੋਵੇ ਬੁੱਲੀ ਤੇ, ਉਹਨੇ ਅੱਕ ਫਸਿਆ ਆ। ਤਾਂ ਇਹ ਦੋਵਾਂ ਤੇ ਹੋਵੇ ਜਿਹੜੀ ਹੋਣੀ ਆ, ਕਿਰਨ ਤੇ ਤੇ ਰਣਜੀਤ ਤੇ ਜਿਹੜੀ ਕਾਰਵਾਈ ਕੋਈ ਜਿਹੜੀ ਕਿਸੇ ਕਰਨੀ, ਇਹਨਾਂ ਤੇ ਹੀ ਕਰੇ ਗਵਰਨਮੈਂਟ।
ਤੁਹਾਡਾ ਕਹਿਣ ਦਾ ਮਤਲਬ ਹੈਗਾ ਕਿ ਕੁੜੀ ਵੀ ਇਹਦੇ ਵਿੱਚ ਸ਼ਾਮਲ ਹੈਗੀ ਆ, ਸਾਜ਼ਿਸ਼ ਦੇ ਵਿੱਚ ਹੈਗੀ ਆ।
ਹਾਂਜੀ ਹਾਂ, ਵੀ ਉਹ ਨਾਲ ਆ। ਹਾਂਜੀ ਹਾਂ, ਇਹਨਾਂ ਦੋਵਾਂ ਤੇ, ਕਿਰਨ ਤੇ ਤੇ ਉਹਦੇ ਤੇ ਹੋਵੇ, ਰਣਜੀਤ ਤੇ, ਜੋ ਵੀ ਹੋਣਾ।